ਪੰਜਾਬ ਪੁਲਿਸ ਵੱਲੋਂ ਸੰਪਰਕ ਪੰਜਾਬ ਪਬਲਿਕ ਆਊਟਰੀਚ ਪ੍ਰੋਗਰਾਮ ਤਹਿਤ ਅੱਜ ਬਟਾਲਾ ਵਿਖੇ ਐਸਐਸਪੀ ਬਟਾਲਾ ਅਤੇ ਹੋਰਨਾਂ ਪੁਲਿਸ ਅਧਿਕਾਰੀਆਂ ਵੱਲੋਂ ਬਟਾਲਾ ਵਾਸੀਆਂ ਨਾਲ ਅਮ ਮੀਟਿੰਗ ਕੀਤੀ ਗਈ ਜਿਸ ਵਿੱਚ ਸ਼ਹਿਰ ਅਤੇ ਨੇੜਲੇ ਪਿੰਡਾਂ ਦੇ ਮੋਹਤਬਰ ਵਿਅਕਤੀ ਵਾਕ ਵਾਕ ਸਮਾਜ ਸੇਵੀ ਸੰਸਥਾਵਾਂ ਸਨਦਕਾਰਾਂ ਬੁੱਧੀਜੀਵੀ ਵਰਗ ਸਮੇਤ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਿਰਕਤ ਕੀਤੀ ਇਸ ਮੌਕੇ ਗੱਲ ਕਰਦਿਆਂ ਐਸ एसपी सोहेल कासिम मीर ने कहा कि उनावलो पहला भी पुलिस पब्लिक मीट कीती गई सी आज संपर्क मुहिम तित मीटिंग कीती गई है अच्छा इनिशिएटिव है पिछले कुछ टाइम तो देख रहे जद उदी एसएसपी साहब आए ने काफी अच्छे प्रालले जड़े पंजाब पुलिस वालों हो रहे हैं। पहला ने पहला इन्होंने मोबाइल्स फड़े पब्लिक नु वापस देते स्नैचिंग ने जडियां वारदात आईयां तोया दोबारा इथी आए हैं सेकंड मीटिंग है ਇਹ ਮੁਸ਼ਕਲਾਂ ਐਸਐਸਬੀ ਸਾਹਿਬ ਨੂੰ ਦੱਸੀਆਂ ਉਹਨਾਂ ਨੇ ਆਸ਼ਾਸ਼ਣ ਵੀ ਦਿੱਤਾ ਕਿ ਇਹਨਾਂ ਦੇ ਗੌਰ ਕਰਾਂਗੇ ਤਾਂ ਮੈਂ ਆਪਣੇ ਵੱਲੋਂ ਦਿੱਤਾ ਕਿ ਇੱਕ ਅਗਲੇ ਦਿਨਾਂ 'ਚ ਲੋੜੀ ਦਾ ਤਿਉਹਾਰ ਆ ਰਿਹਾ ਜੀ ਉੱਚ ਪਲਾਸਟਿਕ ਡੋਰ ਜਿਹੜੀ ਆ ਸਭ ਤੋਂ ਵੱਡਾ ਮੁੱਦਾ ਬਟਾਲੇ ਵਾਸਤੇ ਕਿਉਂਕਿ ਉਹਨਾਂ ਨਾਲ ਕਈ ਚੀਜ਼ਾਂ ਦਾ ਦਿੱਕਤ ਹੈ ਜੀ ਆ ਪਬਲਿਕ ਨੂੰ ਆਂਦੀ ਹੈ ਬੱਚਿਆਂ ਦੇ ਗਲੇ ਵੱਢੇ ਜਾਂਦੇ ਵੇਖੋ ਨੁਕਸਾਨ ਉਸ ਬੰਦੇ ਦਾ ਹੁੰਦਾ ਜਿਹਦਾ ਬੱਚਾ ਮਰ ਜਾਂਦਾ ਮੇਰੇ ਤਾਂ ਲਈ ਵਾਸਤੇ ਇੱਕ ਐਨਜਾਇਮੈਂਟ ਦਾ ਜਰੀਆ ਵਾ ਪਰ ਜਿਹਦਾ ਬੱਚੇ ਦੀ ਜਾਨ ਚਲੀ ਜਾਂਦੀ ਜਾਂ ਪੰਛੀ ਦਾ ਗਲਾ ਵੱਢਿਆ ਜਾਂਦਾ ਵਾ ਪਤਾ ਸਿਰਫ ਉਹਨੂੰ ਹੀ ਪਰਿਵਾਰ ਨੂੰ ਲੱਗਦਾ ਮੈਸੇਜ ਵੀ ਸਾਹਮਣੂ ਕਈ ਇਲਾਕਿਆਂ ਦੇ ਨਾਮ ਦੱਸੇ ਨੇ ਕਿ ਜੇਕਰ ਐਸਐਸਬੀ ਸਾਹਿਬ ਹੋਰ ਵੀ ਜਿਹੜਾ ਕੋਚਾਂਦੇ ਨੇ ਅਸੀਂ ਉਹਨਾਂ ਨਾਲ ਸ਼ੇਅਰ ਕਰਾਂਗੇ ਪਰ ਇਸ ਗੱਟੂ ਤੇ ਜਿਹੜਾ ਬਾ ਉਹ ਰੋਕ ਲਗਾਨੀ ਚਾਹੀਦੀ ਹੈ ਕਿਉਂਕਿ ਅੱਜ ਦੀ ਡੇਟ ਤੇ ਬੜਾ ਈਜ਼ੀਲੀ ਇਹ ਲੈਣਾ ਇਹਨੂੰ ਜਿੱਥੋਂ ਮਰਜੀ ਜਾਓ 300 350 ਰੁਪਏ ਦਾ ਆਰਾਮ ਨਾ ਮਿਲ ਰਿਹਾ ਦੇਖੋ ਲੋਕਾਂ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਹੈ ਕੋਈ ਵੀ ਮਸਲਾ ਹੱਲ ਨਹੀਂ ਹੋ ਸਕਦਾ ਕੋਈ ਵੀ ਪ੍ਰੋਬਲਮ ਦਾ ਹੱਲ ਨਹੀਂ ਹੈਗਾ ਜੇ ਪਬਲਿਕ ਸਾਥ ਨਹੀਂ ਦਿੰਦੀ ਜੇ ਪਬਲਿਕ ਸਾਥ ਦਿੰਦੀ ਹੈ ਵੀ ਸਟਾਰਟਿੰਗ ਮਦਦ ਕਰਦੀ ਹੈ ਔਰ ਪੁਲਿਸ ਦੀ ਮਦਦ ਕਰ ਰਹੀ ਹੈ ਜਿਸ ਕੋ ਜਿਹੜੀ ਲੋਕਾਂ ਦੀ ਝਾਕਾ ਸੀ ਨਾ ਲੋਕਾਂ ਦਾ ਮਿਲੰਦਾ ਕਿ ਉਹ ਅਫਸਰ ਮਿਲਦਾ ਨਹੀਂ ਉਹ ਝਾਕਾ ਖਤਮ ਹੁੰਦਾ ਹੈ ਦੇਖੋ ਐਸਐਸਪੀ ਜਿਹੜਾ ਹੈ ਆਈਪੀਐਸ ਅਫਸਰ ਜਿਹੜਾ ਹੈ ਬੜੀ ਉਹਦੇ ਕੋਲ ਉਰਜੇਵੇਂ ਹੁੰਦੇ ਨੇ ਔਰ ਜਿਵੇਂ ਹੁੰਦਿਆਂ ਹੋਇਆ ਵੀ ਉਹਨਾਂ ਨੇ ਲਗਭਗ ਦੂਜੀ ਵਾਰ ਜਿਹੜੀ ਪਬਲਿਕ ਮੀਟਿੰਗ ਕੀਤੀ ਹੈ ਮੈਂ ਕਹਣਾ ਕਿ ਇਹ ਕਾਫਲੇ ਤਰੀਫ ਹੈ ਉਹ ਮਸਲੇ ਹੱਲ ਵੀ ਹੋਏ ਨੇ ਹੱਲ ਕਰ ਰਹੇ ਨੇ ਪੰਜਾਬ ਪੁਲਿਸ ਨੇ ਸੂਬੇ ਭਰ ਦੇ ਵਿੱਚ ਲੋਕਾਂ ਦੇ ਨਾਲ ਜੁੜਨ ਲਈ ਅਸੀਂ ਸੰਪਰਕ ਪ੍ਰੋਗਰਾਮ ਨੂੰ ਇਨੀਸ਼ੀਏਟ ਕਰਦਾ ਤਾਂ ਇਹਦੇ ਵਿੱਚ ਇੱਕ ਮਹੀਨੇ ਦਾ ਅਸੀਂ ਪ੍ਰੋਗਰਾਮ ਉਲੀਕ ਕੇ ਹੈਗਾ ਇਹਦੇ ਵਿੱਚ ਸਬ ਡਿਵੀਜ਼ਨਲ ਲੈਵਲ ਤੇ ਜਿਹੜੇ ਸਾਡੇ ਜੀਓ ਸਾਹਿਬਾਨ ਹੈ ਐਸ ਐਚ ਓ ਸਾਹਿਬਾਨ ਹੈ ਤਾਂ ਉਹਨਾਂ ਨੂੰ ਇਹ ਤਕੀਦ ਕੀਤੀ ਗਈ ਹੈ ਕਿ ਤੁਸੀਂ ਲੋਕਾਂ ਦੇ ਨਾਲ ਮੀਟਿੰਗਸ ਕਰੋ ਤਾਂ ਮੀਟਿੰਗਸ ਦਾ ਮਕਸਦ ਇਹ ਹੈ ਇੱਕ ਤਾਂ ਜਿਹੜੇ ਮਸਲੇ ਹੈ ਡਰੱਗਸ ਹੈਗਾ ਜਾਂ ਸਟਰੀਟ ਕ੍ਰਾਈਮ ਹੈ ਕੁਛ ਜੋ ਡਿਸਕਸ ਕੀਤਾ ਜਾਵੇ ਜਿਹੜੇ ਲੋਕਾਂ ਦੇ ਕੁਝ ਕੁ ਫੀਡਬੈਕ ਜਾਂ ਸੁਜੈਸ਼ਨਸ ਹੈਗੀਆਂ ਉਹ ਆਪਾਂ ਨੋਟ ਕਰ ਰਹੇ ਨੇ ਉਹਨੂੰ ਇਨਕੋਰਪੋਰੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਐਂਡ ਜਿਹੜਾ ਇੱਕ ਪਰਸੀਵਡ ਗੈਪ ਹੈ ਉਹਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਪਾਂ ਉਸ ਗੈਪ ਨੂੰ ਕੱਟ ਕਰੀਏ ਤਾਂ ਉਸੇ سلسلے ਦੇ ਵਿੱਚ ਅੱਜ ਇਹ ਪਹਿਲੀ ਮੀਟਿੰਗ ਇਥੇ ਬਟਾਲੇ ਸਿੱਗੀ ਅੱਜ ਮੈਂ ਪਹਿਲਾਂ ਵੀ 22 ਅਗਸਤ ਨੂੰ ਉੱਥੇ ਇੱਕ ਲੋਕ ਮਿਲਣੀ ਮੀਟਿੰਗ ਕੀਤੀ ਸੀਗੀ ਉਦੋਂ ਵੀ ਸਹਿਯੋਗ ਸੀਗਾ ਸਜੈਸ਼ਨਸ ਆਈਐਸਸੀ ਦੀਆਂ ਲੋਕਾਂ ਵੱਲੋਂ ਅਸੀਂ ਕੋਸ਼ਿਸ਼ ਕੀਤੀ ਉਹਨਾਂ ਨੂੰ ਇੰਪਲੀਮੈਂਟ ਕਰਨ ਦੀ ਚੰਗਾ ਅੱਜ ਵੀ ਫੀਡਬੈਕ ਮਿਲਿਆ ਤਾਂ ਹੁਣ ਅੱਜ ਕਾਫੀ ਸਾਨੂੰ ਨਵਾਂ ਫੀਡਬੈਕ ਕੁਝ ਸਜੈਸ਼ਨਸ ਮਿਲੇ ਹੈਗੇ ਨੇ ਤਾਂ ਮੇਰੀ ਇਹੀ ਕੋਸ਼ਿਸ਼ ਹੋ ਗਈ ਮੇਰੇ ਟੀਮ ਦੀ ਇਹੀ ਕੋਸ਼ਿਸ਼ ਹੋ ਗਈ ਕਿ ਉਹਨਾਂ ਸਾਰੇ ਸਜੈਸ਼ਨਸ ਨੂੰ ਆਪਾਂ ਇੰਪਲੀਮੈਂਟ ਕਰਕੇ ਇੱਕ ਬੈਟਰ ਪੁਲਿਸਿੰਗ ਦਾ ਇੱਕ ਮਾਡਲ ਆਪਾਂ ਬਟਾਲੀ ਨੇ ਦੇ ਜੀ ਨੇ ਹੁਣ ਜਿਹੜੇ ਬੰਦਿਆਂ ਨੇ ਸਾਰਿਆਂ ਨੇ ਹੀ ਸਹਿਯੋਗ ਦਿੱਤਾ ਤਾਂ ਉਹ ਕੋਈ ਗੱਲ ਨਹੀਂ ਹੈ ਇਵਨ ਮੈਂ ਡਰੱਗਸ ਲਈ ਇੱਕ ਹੈਲਪਲਾਈਨ ਨੰਬਰ ਵੀ ਇਥੇ ਸਾਰਿਆਂ ਦੇ ਨਾਲ ਸ਼ੇਅਰ ਕੀਤਾ ਉਹਦੇ ਵਿੱਚ ਜਿਸ ਅ ਸ਼ਖਸ ਨੇ ਵੀ ਇਨਫੋਰਮੇਸ਼ਨ ਦੇਣੀ ਹੈ ਉਹਦੀ ਆਈਡੈਂਟੀਟੀ ਗੁਪਤ ਰੱਖੀ ਜਾਊਗੀ ਐਂਡ ਸਾਡੇ ਵੱਲੋਂ ਪੂਰਾ ਇਹ ਪ੍ਰੋਸਾ ਹੈ ਕਿ ਜਿਹੜੀ ਵੀ ਤੁਹਾਡੇ ਵੱਲੋਂ ਕੋਈ ਇਨਫੋਰਮੇਸ਼ਨ ਆ ਜਾਂਦੀ ਹੈ ਉਹਦੇ ਵਿੱਚ ਹਰ ਇੱਕ ਬੰਦੇ ਦੀ ਜਿਹੜੀ شناخت ਹੈ ਉਹ ਆਪਾਂ ਗੁਪਤ ਰੱਖਾਂਗੇ